ਤੋ ਭਰਾਵੋ ਸਾਰਿਆਂ ਨੂੰ ਗੁੱਡ ਮਾਰਨਿੰਗ। ਅੱਜ ਦਾ ਟਾਈਮ ਜਿਹੜਾ ਹੋ ਚੁੱਕਿਆ 9 ਵੱਜ ਗਏ ਨੇ ਤੇ ਬੜੀ ਗਰਮੀ ਠੋਕ ਰਿਹਾ ਰੱਬ ਅੱਜ, ਬੜੀ ਗਰਮੀ, ਮੈਂ ਕਹਿਣਾ ਪੁੱਛੋ ਹੀ ਨਾ। ਬੈਠਿਆਂ ਨੂੰ ਪਸੀਨੇ ਵੇਖ ਲਓ ਕਿਵੇਂ ਆਈ ਜਾਂਦੇ, ਸ਼ਰਟਾਂ ਕਿਵੇਂ ਭਿੱਜੀਆਂ ਪਈਆਂ। ਇੱਧਰ ਵੇਖੋ, ਇਹਦਾ ਤਾਂ ਹਾਲ ਹੀ ਬੁਰਾ ਹੋ ਜਾਂਦਾ ਗਰਮੀ 'ਚ, ਤੁਸੀਂ ਕੀ ਕਹਿਣਾ। ਇਹ ਹੁਣ ਕਹਿੰਦੀ ਆਪਾਂ ਏਸੀ 'ਚ ਪਾ ਚੱਲੀਏ, ਮੈਂ ਕਿਹਾ ਕਿੱਥੇ ਭੱਜੀਏ, ਇੱਥੇ ਤਾਂ ਗਰਮੀ ਬਹੁਤ ਹੈ ਬਈ, ਨਹੀਂ ਗਿਆ ਜਾਂਦਾ ਆਪਦਾ ਖੇਤ ਛੱਡ ਕੇ। ਅਸੀਂ ਬੈਠੇ ਹਾਂ ਹੁਣ ਇਸ ਟਾਈਮ ਜੈਸਲਮੇਰ 'ਚ, ਬੜੀਆਂ ਮੌਜਾਂ ਲੱਗੀਆਂ ਨੇ, ਪਰ ਗਰਮੀ ਦਾ ਬਾਈ ਕੀ ਪੁੱਛਣਾ ਯਾਰ, ਗਰਮੀ ਐਡੀ ਤਕੜੀ, ਓਏ ਹੋਏ ਹੋਏ। ਤੁਸੀਂ ਬਣੇ ਰਹੋ ਵੀਡੀਓ 'ਚ, ਅੱਜ ਤੁਹਾਨੂੰ ਇੱਕ ਸਰਪ੍ਰਾਈਜ਼ ਦੇਣ ਵਾਲੇ ਹਾਂ ਬੜਾ ਜ਼ਬਰਦਸਤ, ਕਿਉਂਕਿ ਸਾਡੇ ਮੀਂਹ ਪਿਆ, ਬੜਾ ਤਕੜਾ ਸਰਪ੍ਰਾਈਜ਼ ਅੱਜ ਤੁਹਾਡੇ ਲਈ।
ਅੱਜ ਤਾਂ ਗਰਮੀ ਇੰਨੀ ਹੈ ਕਈ ਲੱਗਦਾ ਵੀ ਹੁਣੇ ਮੌਤ ਆਈ ਲੈ।
ਆਪਣੇ ਉਹ ਉਧਰ ਮੌਤ ਤਾਂ ਪੱਕੀ ਨਹੀਂ ਆਈ, ਐਵੇਂ ਹੀ ਹੈ, ਪਰ ਗਰਮੀ ਬਹੁਤ ਆ। ਆਪਣੇ ਉਹ ਘੱਟ ਤੋਂ ਘੱਟ ਵੀ 600-700 ਰੁਪਏ ਕਿਲੋ ਉਧਰ ਵਿਕਦੇ ਆ। ਮੈਨੂੰ ਲੱਗਦਾ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਰਾਜਸਥਾਨ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ ਵੀ ਅਸੀਂ ਰਾਜਸਥਾਨ ਬੈਠੇ, ਉਹ ਸਮਝ ਗਏ ਹੋਣਗੇ ਕਿ 700 ਰੁਪਏ ਕਿਲੋ ਕੀ ਚੀਜ਼ਾਂ ਵਿਕਦੀਆਂ।
ਇੱਧਰ ਆ ਜਾ ਪੁੱਤ।
ਤੇ ਸਾਡਾ ਨਰਮਾ ਵੀ ਬਹੁਤ ਵਧੀਆ। ਇੱਕ ਆ ਗਾਂ ਦੇਖ ਲਓ, ਅਸੀਂ ਆ ਗਾਂ ਲਿਆਂਦੀ ਹੈ। ਸਾਡਾ ਉਹ ਨਰਮਾ ਦੇਖੋ ਕਿੱਡਾ ਸੋਹਣਾ ਖੜਾ, ਕਿੰਨਾ ਵਧੀਆ ਹਨਾ। ਅਸੀਂ ਨਰਮੇ ਦੇ ਉਹ ਦੇਖੋ ਕਿੱਡਾ ਸੋਹਣਾ ਨਰਮਾ ਖੜਾ, ਤੇ ਨਰਮੇ ਨੂੰ ਅਸੀਂ ਸਪਰੇਅ ਵੀ ਇੱਕ ਕਰ ਲਈ ਬਹੁਤ ਹੀ ਵਧੀਆ। ਸਾਡਾ ਹਰਪ੍ਰੀਤ ਕਿਤੇ ਲੁੱਕ ਗਿਆ, ਉਹਨੂੰ ਕਿਹਾ ਸੀ ਵੀਡੀਓ ਬਣਾਉਣ ਲੱਗਿਆ, ਉਹ ਲੁੱਕ ਗਿਆ। ਬੇਲੀਓ ਵੇਖ ਲਓ ਉਹਦੇ ਕੰਮ ਕਿਹੋ ਜਿਹੇ ਨੇ।
ਟਰਾਲੀ ਥੱਲੇ ਵੜਿਆ ਬੈਠਾ।
ਉਹ ਟਰਾਲੀ ਥੱਲੇ ਇੱਥੇ ਲੁਕਿਆ ਪਿਆ ਬੱਕਰੀ ਦੇ ਕੋਲ, ਉਹ ਵੇਖੋ ਉੱਥੇ ਕਿਧਰੇ ਥੱਲੇ ਆ, ਤੇ ਬੜਾ ਸ਼ੈਤਾਨੀਆਂ ਕਰਦਾ। ਤੇ ਅੱਜ ਜਿਹੜਾ ਤੁਹਾਨੂੰ ਸਰਪ੍ਰਾਈਜ਼ ਦਿਖਾਉਣ ਲੱਗੇ ਆ, ਉਹ ਮੇਰੀ ਘਰ ਵਾਲੀ ਦੱਸੇਗੀ ਕੀ ਸਰਪ੍ਰਾਈਜ਼ ਹੈ।
ਸਰਪ੍ਰਾਈਜ਼ ਉਹ ਖਾਣ ਵਾਲੀ ਚੀਜ਼ ਹੈ, ਸਭ ਤੋਂ ਸਪੈਸ਼ਲ ਚੀਜ਼ ਹੈ, ਕਿਉਂਕਿ ਬਹੁਤ ਮਹਿੰਗੀ ਮਿਲਦੀ ਹੈ। ਉਸਨੂੰ ਕਰਾੜੀਏ ਬਾਣੀਏ ਬਹੁਤ ਹੀ ਸ਼ੌਂਕ ਨਾਲ ਖਾਂਦੇ ਨੇ।
ਕਰਾੜੀਏ,
ਅਰੇ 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 ਅਰੇ।
ਕਰਾੜੀਏ ਕਿਹੜੇ? ਕਮਾਲ ਹੋ ਗਈ। ਕਰਾੜੀ
ਕਰਾੜ ਤੇ ਬਾਣੀਏ ਬਹੁਤ ਹੀ ਸ਼ੌਂਕ ਨਾਲ ਖਾਂਦੇ ਨੇ,
ਸ਼ੌਂਕ ਸਾਰਿਆਂ ਨੂੰ ਹੀ ਹੈ, ਪਿੰਡਾਂ ਦੇ ਲੋਕ ਵੀ ਬਹੁਤ ਸ਼ੌਂਕ ਨਾਲ ਖਾਂਦੇ ਆ।
ਪਰ ਉਹਨਾਂ ਨੂੰ ਸਭ ਤੋਂ ਜ਼ਿਆਦਾ, ਕਿਉਂਕਿ ਉਹ ਮੁੱਲ ਲੈ ਕੇ ਚੀਜ਼, ਆਪਾਂ ਪਿੰਡਾਂ ਵਾਲੇ ਵੇਖ ਲਈ ਨਾ, ਹਾਏ ਇੰਨੀ ਕਿ ਮਹਿੰਗੀ, ਆਪਾਂ ਕਹਿੰਦੇ ਨਹੀਂ ਲੈਨੇ, ਪਰ ਆਪਾਂ ਕਹਿੰਦੇ ਵੀ ਉੱਥੋਂ ਲੈ ਆਵਾਂਗੇ, ਆਪੇ ਮਿਲ ਜੇਗੀ, ਪਰ ਇਹ ਜਾ ਕੇ ਮੁੱਲ ਲੈ ਕੇ ਵੀ ਖਾਂਦੇ ਨੇ।
ਦਿਖਾ ਤਾਂ ਮੈਂ ਤੇਰਾ,
ਤਾਂ ਅੱਜ ਤੁਹਾਨੂੰ ਵਿਖਾਉਂਦੇ ਹਾਂ ਕੀ ਚੀਜ਼ ਹੈ। ਆ ਗਈ, ਇਹ ਦੇਖੋ ਖੁੰਬੀ ਆ ਗਈ, ਖੁੰਬੀਆਂ ਖੁੰਬੀਆਂ।
ਇਹ ਦੇਖ ਲਓ ਕਿੰਨੀਆਂ ਵਧੀਆ ਹਨਾ। ਤੇ ਅਸੀਂ ਅੱਜ ਖੁੰਬੀ ਦੀ ਸਬਜ਼ੀ ਬਣਾਉਣ ਲੱਗੇ ਆ। ਮੈਂ ਕੱਲ ਗਿਆ ਸੀਗਾ ਉਧਰ ਖੁੰਬੀ ਲੈਣ ਵਾਸਤੇ, ਤੇ ਇਹ ਹੈਗਾ ਇਹਨਾਂ ਦਾ ਬਾਪੂ ਵੱਡਾ ਸਾਰਿਆਂ ਦਾ, ਵੇਖੋ ਕਿੱਡਾ ਵੱਡਾ ਲੱਭਿਆ ਖੰਬੂਰ ਆ ਨੀ, ਇਹ ਹੈ ਖੰਬੂਰ, ਖਬੂਰ ਦਾ ਪਿਓ, ਤੇ ਇਹਨੂੰ ਕਹਿੰਦੇ ਖੰਬੂਰ, ਖੁੰਬਾਂ ਜਿਹਨੂੰ ਬੋਲਦੇ ਆ।
ਤੇ ਇਹਨਾਂ ਦਾ ਸਾਰਿਆਂ ਦਾ ਮਾਂ ਕਾ ਆ ਗਿਆ।
ਇਹ ਅਸੀਂ ਖੁੰਬਾਂ ਲੈ ਕੇ ਆਏ ਆ, ਸਾਨੂੰ ਲੱਭੀਆਂ ਤਾਂ 5-7 ਹੀ ਆ, ਪਰ ਸਾਡੀ ਸਬਜ਼ੀ ਬਣ ਜਾਣੀ ਤੇ ਬੜਾ ਵਧੀਆ ਲੱਗੂਗਾ। ਅੱਜ ਅਸੀਂ ਸਬਜ਼ੀ ਇਸ ਦੀ ਬਣਾ ਰਹੇ ਆ, ਤੇ ਜੇ ਤੁਸੀਂ ਖਾਣੀ ਹੋਵੇ ਤਾਂ ਸਾਡੇ ਰਾਜਸਥਾਨ ਜੈਸਲਮੇਰ ਦੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ, ਜਿਨ੍ਹਾਂ ਜਿਨ੍ਹਾਂ ਨੇ ਖਾਣੀ ਆ ਇਹ ਸਬਜ਼ੀ, ਆ ਵੇਖ ਲਓ।
ਇਹਨੂੰ ਨਾ ਕੱਟਣ ਲੱਗੇ ਸਾਡਾ ਬਹੁਤ ਰੌਲਾ ਰਹਿੰਦਾ, ਕਹਿੰਦਾ ਮੈਂ ਕੱਟਣੀ ਆ, ਪਰ ਕੱਟਣ ਲੱਗਿਆ ਬਹੁਤ ਹੀ ਵਧੀਆ ਲੱਗਦੀਆਂ ਨੇ।
ਤੇ ਇਹ ਕੱਟਦੀ ਆ ਤੇ ਕੱਟ ਕੇ ਤੁਹਾਨੂੰ ਇਹਦੇ ਡੱਕਰੇ ਵਿਖਾਉਂਦੇ ਆ ਕਿਵੇਂ ਬਣਦੇ ਆ, ਠੀਕ ਆ।
ਐਵੇਂ ਕਰ ਕਰਕੇ ਤੋਪ ਜਾਣਗੇ।
ਵੇਖੋ ਜੀ, ਛਿੱਲ ਕੇ ਇਹਨਾਂ ਦਾ ਸਾਰਾ ਛਿਲਕਾ ਟਿਸ਼ਮ।
ਇਹਦੇ ਵਿੱਚ ਸਿੱਟਤੀ, ਹੁਣ ਇਹਨੂੰ ਇਹ ਧੁੱਪ ਜੇਗੀ।
ਆ ਵੇਖੋ ਜੀ, ਇਹ ਪਿਛਲੇ ਸਾਈਡ ਆ ਮਿੱਟੀ, ਇੰਨੀ ਸਾਰੀ ਮਿੱਟੀ ਵਿੱਚ ਹੁੰਦੀ, ਪਰੀਚੀ ਹੋਈ ਹੁੰਦੀ, ਬਾਕੀ ਬਾਅਦ ਚ ਉਤਲੀ ਆ ਹੁੰਦੀ ਹੈ। ਤੇ ਬਹੁਤ ਹੀ ਮੁਸ਼ਕਲ ਨਾਲ ਮਿਲਦੀਆਂ ਨੇ, ਕਈ ਕਈ ਜਗ੍ਹਾ ਤੇ ਹੁੰਦੀਆਂ ਨੇ। ਅਗਰ ਸਾਡੇ ਪੰਜਾਬੀ ਵੀਰ ਕਿਸੇ ਨੇ ਖੁੰਬਾਂ ਖਾਣੀ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਆ ਜਾਓ ਫਿਰ ਸਾਡੇ ਇਲਾਕੇ।
ਕਹਤਾ ਛਿੱਲ ਲਵੇ ਤਾਂ ਫਿਰ ਆਪਾਂ ਬਣਾਉਣੇ ਇਹਨਾਂ ਦੀ ਸਬਜ਼ੀ, ਹੈ ਨਾ। ਲਓ ਜੀ, ਅਸੀਂ ਹੁਣ ਤੁਹਾਨੂੰ ਵਿਖਾਉਣੇ ਆ ਖੁੰਬਾਂ ਜਿਹੜੀਆਂ ਅਸੀਂ ਸਾਫ਼ ਸੂਫ ਕਰ ਲਈਆਂ ਨੇ ਜਮਾਂ ਹੀ। ਇਹਨਾਂ ਨੇ ਵੇਖ ਧੋ ਧੂ ਕੇ ਤੇ ਕਿੱਡੀਆਂ ਸੋਹਣੀਆਂ, ਵੇਖੋ ਚਿੱਟੀਆਂ ਚਿੱਟੀਆਂ, ਹੈਨੀ, ਕਿਆ ਬਾਤਾਂ ਨੇ। ਇੱਕ ਗੱਲ ਹੈ ਵੀ ਅੱਜ ਸਾਡੇ ਇਹ ਵੀਡੀਓ ਸੇਠ ਵੀ ਵੇਖਣਗੇ ਤਾਂ ਸਾਨੂੰ ਫੋਨ ਆ ਜਾਣਾ ਕਿ ਸਾਨੂੰ ਵੀ ਖੁੰਬਾਂ ਲਿਆ ਕੇ ਦਿਓ। ਤੇ ਕੰਮ ਤਾਂ ਗੜਬੜ ਹੀ ਆ, ਚਲੋ ਕੋਈ ਨਹੀਂ, ਕਰਾਂਗੇ ਗੱਲਬਾਤ। ਸਾਡੇ ਸੇਠ ਸਾਡੀਆਂ ਵੀਡੀਓ ਬਹੁਤ ਦੇਖਦੇ ਆ, ਅਸੀਂ ਖੇਤਾਂ 'ਚ ਕੰਮ ਕਰਦੇ ਆ ਨਾ ਜਦੋਂ, ਉਹ ਵੇਖਦੇ ਆ। ਸਾਡਾ ਆ ਗਿਆ ਜੀ, ਆ ਗਿਆ ਜੀ, ਲੁੱਚਾ ਆ ਗਿਆ, ਲੁੱਚਾ ਆ ਗਿਆ। ਹਾਂਜੀ ਬੇਟਾ, ਇਹ ਹਾਈ ਹੋ ਗਈ ਬੇਟਾ। ਹਾਂ, ਤੇ ਆਹ ਦੇਖੋ ਕਿੱਡਾ ਵੱਡਾ ਖੰਬੂਰ ਓਏ।
ਉਹ ਵੇਖੋ, ਇਹਨਾਂ ਦਾ ਆਟਾ ਨਾ, ਆਟਾ ਨਾ ਇਹਨਾਂ ਦਾ ਕੰਮ ਆਉਂਦਾ ਹੈ।
ਕੀ ਕੰਮ ਆਉਂਦਾ?
ਹਲਵਾ ਬਣਾਉਣ ਦੇ ਕੰਮ ਆਉਂਦਾ, ਜਿਹਦੀ ਕਮਰ ਦਰਦ ਹੋਵੇ ਨਾ, ਉਹਦੇ ਵਾਸਤੇ ਖੁੰਬਾਂ ਦਾ ਆਟਾ ਬਹੁਤ ਬੈਸਟ ਹੈ।
ਬਹੁਤ ਵਧੀਆ ਹੁੰਦਾ।
ਮੇਰੀ ਸੱਸ ਨੇ ਦੱਸਿਆ, ਹੁਣ ਪਤਾ ਨਹੀਂ ਤਾਂ।
ਅੱਛਾ।
ਉਹ ਬਣਾ ਕੇ ਖਾਂਦੀ ਹੈ।
ਕਮਰ ਵਾਸਤੇ ਹੁੰਦਾ ਨਾ? ਤਾਂ ਫਿਰ ਤਾਂ ਵਧੀਆ।
ਤੇ ਉਹ ਤਾਂ ਮੇਰੀ ਸੱਸ ਤਾਂ ਜਦੋਂ ਆਉਂਦੀ ਸੀ ਨਾ, ਖੁੰਬਾਂ ਦਾ ਆਟਾ ਸੁਕਾਉਂਦੀ ਸੀ, ਉਹਨਾਂ ਨੂੰ ਅੱਡ ਸੁਕਾ ਕੇ ਉਹਨਾਂ ਦਾ ਹਲਵਾ ਬਣਾ ਕੇ ਘਿਓ ਦੇਸੀ ਦੇ ਵਿੱਚ ਬਣਾ ਕੇ ਖਾਂਦੀ ਸੀ।
ਬੜੇ ਨਜ਼ਾਰੇ ਆਉਂਦੇ ਹੋਣੇ।
ਹਾਂ, ਉਹ ਖਾਣ ਵਾਲਿਆਂ ਨੂੰ ਪਤਾ ਹੁਣ। ਲਓ ਜੀ, ਆਪਣੀ ਸਬਜ਼ੀ ਕੱਟ ਕੇ ਹੋ ਗਈ ਹੈ ਤਿਆਰ। ਹੁਣ ਇਹਨੂੰ ਆਪਾਂ ਬਣਾਵਾਂਗੇ ਸਬਜ਼ੀ ਨੂੰ। ਦੇਖੋ ਕਿੰਨੇ ਪਿਆਰੇ ਡੱਕਰੇ ਹੋ ਗਏ ਨੇ, ਕਿੰਨੇ ਵਧੀਆ, ਐਂ ਲੱਗਦਾ ਜਿਵੇਂ ਪਨੀਰ ਪਿਆ ਥਾਲੀ ਦੇ ਵਿੱਚ। ਤੇ ਬਹੁਤ ਹੀ ਵਧੀਆ ਲੱਗ ਰਹੀ ਹੈ ਸਬਜ਼ੀ। ਬਣਾਵਾਂਗੇ ਤੇ ਬਹੁਤ ਹੀ ਟੇਸਟ ਸਬਜ਼ੀ ਤੇ ਬਹੁਤ ਹੀ ਖਾਣ ਲਈ ਵੀ ਬਹੁਤ ਵਧੀਆ ਹੈ, ਬਹੁਤ ਫਾਇਦੇਮੰਦ ਵੀ ਹੈ ਜੀ। ਹਾਂਜੀ, ਅਸੀਂ ਸਬਜ਼ੀ ਸੁਬਜ਼ੀ ਕੱਟ ਲਈ ਹੈ ਜੀ। ਅਸੀਂ ਇਸ ਵੀਡੀਓ ਨੂੰ ਇੱਥੇ ਐਂਡ ਕਰਾਂਗੇ। ਮਿਲਾਂਗੇ ਇੱਕ ਹੋਰ ਨਿਊ ਵੀਡੀਓ ਦੇ ਵਿੱਚ। ਅਸੀਂ ਬਣਾਉਂਦੇ ਹਾਂ ਸਬਜ਼ੀ, ਰੋਟੀ ਪਾਣੀ ਬਣਾ ਲੈਂਦੇ ਹਾਂ, ਬਹੁਤ ਲੇਟ ਹੋ ਜਾਂਗੇ। ਤੇ ਸਾਡੀ ਵੀਡੀਓ ਕਿਸੇ ਨੂੰ ਵੀ ਚੰਗੀ ਲੱਗੀ ਹੋ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਸਾਡੇ ਚੈਨਲ ਤੇ ਜਿਹੜੇ ਵੀ ਨਿਊ ਆ ਰਹੇ ਨੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਿਊ ਵੀਡੀਓ ਦੇ ਵਿੱਚ। ਤਾਂ ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਕਰਦੇ ਹਾਂ ਬਾਏ ਜੀ, ਸਤਿ ਸ੍ਰੀ ਅਕਾਲ ਜੀ।